ਕੀ ਗੱਲ ਹੈ ਜੀ?
ਮੁੰਡਾ ਲਿਆਏ ਆ, ਪੱਠੇ ਪਾਉਣ ਡਿਆ, ਪੱਠੇ ਪਾ ਕੇ ਤੇ ਮੰਜੀ ਡਾਈ, ਤਬੇਲਾ ਬਣਾਇਆ ਸੀ ਇਹਨੇ।
ਅੱਛਾ ਜੀ।
ਤੇ ਲਿਆ ਕੇ ਤੇ ਇਹਨਾਂ ਨੇ ਰਾਤ ਫੜ ਕੇ ਲਿਆਂਦਾ ਚਾਰ ਵਜੇ ਦੇ ਨਾਲ ਇੱਥੇ ਲਿਆ ਕੇ ਤੇ ਇਹਨਾਂ ਨੇ ਕੁੱਟ-ਕੁੱਟ ਕੇ ਭਾਜੀ ਮਾਰ ਦਿੱਤਾ ਇਹਨਾਂ ਨੇ ਮੁੰਡਾ ਉਹਨੂੰ ਦੱਸ।
ਕਿਹੜਾ ਪਿੰਡ ਹੈ ਜੀ?
ਕੁਮਾਰਾ ਕਿਲਾ ਜੀਵਨ ਸਿੰਘ।
ਅੱਛਾ।
ਉਹਨੇ ਪੁੱਤ ਮਾਰ ਦਿੱਤਾ ਇਹਨਾਂ ਨੇ, ਇਹਦਾ ਉੱਤਰ ਦਾ।
ਕਿੰਨੀ ਕੁ ਉਮਰ ਸੀ? ਕਿੰਨੀ ਕੁ ਉਮਰ ਆ?
ਪੰਜੀਆਂ ਛੱਬੇ ਸਾਲਾਂ ਦਾ ਕੁਮਾਰਾ ਮੁੰਡਾ ਜਿਹੜਾ ਮਾਰਤਾ ਇਹਨਾਂ ਨੇ।
ਤੇ ਕਿਹੜੇ ਕੇਸ 'ਚ ਫੜ ਕੇ ਲਿਆਏ?
ਏ ਪੁੱਤਰਾ ਕੇਸ ਕੋਈ ਵੀ ਨਹੀਂ, ਕੋਈ ਵੀ ਨਹੀਂ ਕੇਸ ਉਹਦੇ ਤੇ, ਕੇਸ ਨਹੀਂ ਕੋਈ ਵੀ, ਉਤਰਾ ਮਾਰ ਦਿੱਤਾ।
ਕੀ ਗੱਲ ਹੈ ਜੀ? ਕੀ ਗੱਲ?
ਇਹਨਾਂ ਨੇ ਕੱਲ ਚੁੱਕ ਕੇ ਚਾਰ ਵਜੇ ਲਿਆਂਦਾ ਵਾ।
ਹੈਂ?
ਉਹ ਚਾਰ ਲੈ ਗਏ, ਉਹ ਚਾਰ ਦੀ ਓਏ। ਹੁਣ ਉਹ ਚਾਰ ਖੜਾ ਛੱਡਦਾ ਦਾ
ਕੀ ਗੱਲ
ਸਾਡਾ ਮੁੰਡਾ ਮਾਰਤਾ ਵਾ ਜੰਡਿਆਲੇ ਥਾਣੇ ਤੋਂ, ਉਹਦੇ ਕੋਲ ਕੁਛ ਨਹੀਂ ਨਿਕਲਿਆ।
ਕੀ ਗੱਲ ਕੀ ਹੋਈ?
ਗੱਲ ਮਤਲਬ ਵੀ ਕੋਦਾ ਚੁੱਕ ਕੇ ਲੈ ਗਏ ਉਹਨੂੰ।
ਅੱਛਾ ਜੀ।
ਉਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ, ਇਹਨਾਂ ਨੇ ਕੁੱਟ-ਕੁੱਟ ਕੇ ਮਾਰਤਾ ਹੀ। ਰਾਤ ਮਿਲਣ ਗਏ ਉਹਨੂੰ ਰੋਟੀ ਤੇ।
ਚੁੱਕਿਆ ਚੁੱਕਿਆ ਕਦੋਂ? ਚੁੱਕਿਆ ਕਦੋਂ?
ਚੁੱਕਿਆ ਇਹਨਾਂ ਨੇ ਸ਼ਾਮਾਂ ਨੇ, ਚਾਰ ਜਣਿਆਂ ਨੇ ਚੁੱਕਿਆ ਉਹਨੂੰ।
ਅੱਛਾ ਜੀ, ਤੇ ਡੈਥ ਹੋ ਗਈ ਬੱ-
ਮੁੰਡੇ ਨੂੰ ਇਹਨਾਂ ਨੇ ਮਾਰਿਆ ਥਾਣੇ ਵਾਲਿਆਂ ਨੇ।
ਗੱਲ ਕੀ ਗੱਲ ਕੀ?
ਰੁਪਈਆ ਮੰਗਦੇ, ਸਾਡੇ ਕੋਲ ਹੈ ਨਹੀਂ, ਅਸੀਂ ਦਿਹਾੜੀ ਦਾ ਤੇ ਪੈਸੇ ਮੰਗਦੇ। ਨਵੇਂ ਪਿੰਡ ਵਾਲੇ ਵੀ ਆਉਂਦੇ ਸੀ ਸਾਡੇ ਪਿੰਡ ਚ ਆਉਂਦੇ
ਵੀਹ ਹਜ਼ਾਰ ਦਿੰਦੇ ਆ, ਫੜਿਆ ਨਹੀਂ ਗਿਆ ਮੁੰਡੇ ਦੇ ਕੋਲੋਂ। ਆਂਦਾ ਲੱਖ ਰੁਪਿਆ ਦੋ।
ਸਾਡੇ ਪਿੰਡ ਚ ਆਉਂਦੇ ਬਸ ਆਂਦੇ ਵੀ ਮਣੀ ਕਿੱਥੇ ਆ ਤੇ ਹਮਾ ਕਿੱਥੇ ਆ। ਹੁਣ ਉਹ ਚਾਰ ਜਣ ਦੀ ਦੇ ਵਿੱਚ ਨੇ ਜਿਹੜੇ ਲੈ ਕੇ ਗਏ।
ਕਿੱਥੇ ਲੈ ਗਏ? ਸ਼ਾਮੀ ਚੁੱਕ ਕੇ ਲਿਆਏ ਆ।
ਡੈੱਡ ਬੋਡੀ ਕਿੱਥੇ ਆ? ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਕਦੀ ਸਾਨੂੰ ਆਂਦੇ ਮੰਨ ਵਾਲੇ ਆ, ਕਦੀ ਆਂਦੇ ਸਿਵਲ ਹਸਪਤਾਲ ਆ, ਤੇ ਡੈੱਡ ਬੋਡੀ ਉੱਥੇ ਹੀ ਆ।
ਅੱਛਾ, ਥਾਣੇ ਆ?
ਥਾਣੇ ਦੇ ਵਿੱਚ ਹੀ ਆ।
ਅੱਛਾ ਜੀ। ਕੋਈ
ਇਹਨਾਂ ਨੇ ਮਾਰਿਆ, ਕੁਝ ਖਾਂਦਾ ਪੀਂਦਾ ਨਹੀਂ।
ਕੋਈ ਨਸ਼ਾ ਨਹੀਂ, ਇੱਕ ਰੁਪਈਏ ਦਾ ਨਸ਼ਾ ਪਤਾ ਨਹੀਂ ਕਰਦਾ ਬੰਦਾ, ਨਜਾਇਜ਼ ਹੀ ਮਾਰਤਾ।
ਕੁਝ ਉਹਦੇ ਬੋਰੇ ਚੋਂ ਨਿਕਲਿਆ ਨਹੀਂ।
ਓਏ ਉਹਨਾਂ ਕੋ ਫੜੇ ਨਹੀਂ ਜਾਂਦੇ ਜਿਹੜੇ ਨਜਾਇਜ਼ ਆ, ਜਿਹੜੇ ਮਾਵਾਂ ਦੇ ਪੁੱਤ ਆ, ਓਏ ਮਾਰੀ ਜਾਂਦੇ ਭੈਣ ਚੋਦ।
ਕਹਿੰਦੇ ਵੀ ਸੱਤਰ ਹਜ਼ਾਰ ਦੇ ਦੋ ਲੱਖ ਰੁਪਏ ਦੇ ਨਵੇਂ ਪਿੰਡ ਵਾਲੇ ਇਹ ਆਉਂਦੇ ਸੀ ਸਾਡੇ ਪਿੰਡ 'ਚ, ਇੰਨੇ ਜਾਣੇ ਕਰਦੇ ਉਹ ਉਹ ਨਹੀਂ ਦੇ ਬਸ ਇਹਨੇ ਆਉਂਦੇ ਹਮਾ ਤੇ ਬਣੀ ਚਾਹੀਦਾ।
ਕੇ ਸੁੱਟਤਾ ਇਹਨਾਂ ਨੇ। ਮਹੀਨਾ ਭਰ
ਸਾਡੇ ਪਿੰਡ ਦਾ ਸਰਪੰਚ ਦਾ ਸਾਥ ਦੇ ਨਾਲ ਖੁਦ ਸਾਡੇ ਪਿੰਡ ਦਾ ਸਰਪੰਚ ਆ।
ਸਰਪੰਚ, ਮੈਂਬਰ
ਸਾਡੇ ਪਿੰਡ ਦਾ ਸਾਰਾ ਪੰਚਾਇਤ ਕਰਾਉਣ ਦੀ ਕੰਮ।
ਸਾਰਾ ਇਹਨਾਂ ਨੇ ਕਰਾਇਆ, ਮੁੰਡੇ ਨੂੰ ਮਰਾਇਆ।
ਸਾਰੇ ਪੰਚਾਇਤ ਸਾਡੀ ਕਰਾਉਣ ਦੀ ਕੰਮ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਇਹਨਾਂ ਨੂੰ ਪੁੱਛ ਵੀ ਕਿੱਦਾਂ ਮਰਿਆ। ਭਾਜੀ ਨਵੇਂ ਪਿੰਡ ਦਾ ਇੰਚਾਰਜ ਹੈਗਾ, ਚੌਂਕੀ ਇੰਚਾਰਜ।
ਹਾਂਜੀ ਭਾਈ, ਕੀ ਗੱਲ ਹੋਈ ਹੈ?
ਇਹ ਚੌਂਕੀ ਵਾਲੇ ਇਹ ਵੀ ਸਾਡੇ ਮੁੰਡੇ ਕਰਦੇ ਆ।
ਇਹ ਪੰਜਾਬ ਪੁਲਿਸ ਨਹੀਂ ਹੈ, ਕਾਤਲ ਹੈ, ਕਾਤਲ ਇਹ। ਸਤਾਰਾਂ ਪਿੱਛੇ ਨਾ ਲੋਕਾਂ ਦਾ ਪੁੱਤ ਮਰਵਾ
ਇਹ ਇਹ ਆਂਦੇ ਆ ਉਹ ਮਾਂ ਕਿੱਥੇ ਆ, ਮਣੀ ਕਿੱਥੇ ਆ, ਬਸ ਇਹਨਾਂ ਦਾ
ਪੈਸੇ ਮੰਗਦਾ ਯਾਰ।
ਇਹਨਾਂ ਨੇ ਸਾਡੀਆਂ ਜਨਾਨੀਆਂ ਨੂੰ ਵੀ ਕੁੱਟਿਆ ਉਦੋਂ ਮੈਨੂੰ ਧੱਕੇ ਮਾਰੇ ਜਦੋਂ ਸਾਡੇ ਪਿੰਡ ਦਾ।
ਆਵੇ
ਇੱਧਰ ਕਰ, ਉਹ ਇੱਧਰ ਬੋਲ ਬੋਲ, ਇੱਧਰ ਬੋਲ।
ਆਂਦਾ ਮੈਂ ਸ਼ਾਦੀ ਨਾਲ ਗੱਲ ਕਰਨੀ, ਮੈਨੂੰ ਮਣੀ ਦਾ ਮਾ ਚਾਹੀਦਾ ਈ।
ਆਹ ਵੇਖੋ, ਇਹ ਆਂਦੇ
ਸਾਡਾ ਪੁੱਤ ਦੋ ਯਾਰ, ਸਾਡਾ ਪੁੱਤ ਦੋ ਯਾਰ, ਸਾਡਾ ਮੁੰਡਾ ਚਾਹੀਦਾ ਯਾਰ, ਸਾਡਾ ਮੁੰਡਾ ਦੋ।
ਅੱਜ ਮਦੇ, ਅੱਜ ਮਦੇ, ਓਏ ਅੱਜ ਮਦੇ,
ਆ ਮੈਂ ਨਿਕਾਲੋ, ਇਧਰ ਆਓ, ਵੀਡੀਓ ਮੇ ਆਓ। ਆ ਕਾਤਲ ਆ।
ਆਏ ਆਏ ਕਾਤਲ, ਆਏ ਕਾਤਲ।
ਯਾਰ ਸਾਡਾ ਪੁੱਤ ਮਰ ਗਿਆ, ਕੀ ਗੱਲ ਕੀ?
ਉਹ ਚਾਰ ਜਣੇ ਚਾਹੀਦੇ। ਉਹ ਚਾਰ ਚਾਹੀਦੇ ਇਹਨੂੰ। ਇਹ ਕੰਜਰ ਚਾਹੀਦੇ ਝੋਲੇ। ਝੋਲੇ।
ਇਹ ਸਾਰੇ ਨੂੰ ਚੱਲਣੇ, ਫਾਸਟ ਵੀ ਸਾਰੇ ਨੂੰ ਚੱਲਣੇ, ਸਾਰੇ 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 ਜੀ ਤੇ ਜੱਗ ਬਣੀ ਸਾਰੇ।
ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹੁਣ ਹੋਇਆ ਵਾ ਵੀ ਇਹਨਾਂ ਨੇ ਕਿਹਾ ਵੀ ਸਾਨੂੰ ਇੱਕ ਘੰਟਾ ਸਾਨੂੰ ਟਾਈਮ ਦਿਓ। ਜੱਜ ਸਾਹਿਬ ਰਾਜ ਰੁਕਿਆ ਵਾ, ਜੱਜ ਸਾਹਿਬ ਨੇ ਬਿਆਨ ਲੈਣਾ, ਫਿਰ ਪਰਚੇ ਕਰਨੇ ਉਹਨਾਂ ਬੰਦਿਆਂ ਦੇ। ਤੇ ਉਹਨਾਂ ਬੰਦਿਆਂ ਤੁਹਾਨੂੰ ਦੇਣੇ ਆ, ਜਿਹੜੇ ਚਾਰ ਬੰਦੇ ਆ ਤੁਹਾਨੂੰ ਜੰਨੇ ਜਿੰਨਾ ਮਾਰਿਆ ਜੋ ਵੀ ਕੀਤਾ। ਸਾਨੂੰ ਹੋਰ ਕੋਈ ਮੂੰਹ ਸਿਰ ਨਹੀਂ ਕੋਈ ਦਿੰਦਾ।
ਮੁੰਡੇ ਨੂੰ ਕੀ ਹੋਇਆ?
ਮੁੰਡੇ ਲੱਤ ਮਾਰ ਕੇ ਆਂਦਾ ਵੀ ਮੈਨੂੰ ਸੁੱਟ ਤਾਨ ਨੇ, ਉਹ ਮੁੰਡਾ ਦੰਦਰਾ ਪੈ ਗਿਆ ਨਾਲ। ਸਾਡੀ ਮੰਗ ਹੈ ਵੀ ਸਾਨੂੰ ਇਨਸਾਫ ਤੇ ਸਾਡਾ ਮੁੰਡਾ ਚਾਹੀਦਾ ਸਾਨੂੰ।
ਬੰਦੇ ਚਾਹੀਦੇ, ਚੁੱਕ ਕੇ ਖੜਿਆ ਸਾਡੇ ਬੱਚੇ ਨੂੰ ਰਾਤੀ ਲਿਆਂਦਾ ਚਾਰ
ਸਾਨੂੰ ਬੰਦੇ ਚਾਹੀਦੇ ਆ। ਇਹਨਾਂ ਨੇ ਮਾਰਿਆ ਸਾਡੇ ਮੁੰਡੇ ਨੂੰ, ਕਰੰਟ ਲਾ ਲਾ ਮਾਰਿਆ।
ਸਾਨੂੰ ਬੰਦਾ ਚਾਹੀਦਾ।
ਸਾਨੂੰ ਬੰਦੇ ਚਾਹੀਦੇ ਆ।
ਹਾਂਜੀ।
ਇਹ ਚਾਚੀ
ਸੰਦੀਪ ਕੌਰ।
ਕੀ ਕਹਿਣਾ ਚਾਹੋਗੇ ਜੀ ਤੇ ਜਿਹੜੀ ਵਾਰਦਾਤ ਹੋਈ ਆ, ਕੀ ਕਹਿਣਾ ਚਾਹੋਗੇ?
ਸਾਡੇ ਬੱਚਿਆਂ ਨੂੰ ਰਾਤੀ ਲਿਆਂਦਾ, ਸਾਨੂੰ ਬੱਚਾ ਚਾਹੀਦਾ ਸਾਨੂੰ ਸਾਡਾ।
ਸਾਨੂੰ ਇਨਸਾਫ
ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ ਸਾਨੂੰ।
ਬੰਦੇ ਸਾਨੂੰ ਦੇਣ।
ਜਿਹੜੀ ਡੈਥ ਹੋਈ ਆ, ਕੀ ਲੱਗਦਾ ਕਿਸ ਕਾਰਨ ਹੋਈ ਆ ਡੈਥ? ਜਿਵੇਂ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਉਹਨੂੰ ਸਾਇਲੈਂਟ ਅਟੈਕ ਹੋਇਆ ਵਾ।
ਉਹਨੂੰ ਕੋਈ ਅਟੈਕ ਨਹੀਂ ਹੋਇਆ।
ਨਹੀਂ ਹੋਇਆ ਜੀ।
ਉਹ ਰੁਪਈਆ ਦੀ ਗੋਲੀ ਨਹੀਂ ਖਾਂਦਾ ਬੱਚਾ, ਉਹਨੂੰ ਕਦੀ ਬੁਖਾਰ ਨਹੀਂ ਉਹਨੂੰ ਚੜਿਆ।
ਵੀ ਅੱਗੇ ਘਰੇ ਨਹੀਂ ਕਦੀ ਅਟੈਕ ਹੋ ਗਿਆ?
ਘਰੇ ਨਹੀਂ ਕਦੀ ਉਹਨੂੰ ਕੋਈ ਅਟੈਕ ਹੋਇਆ ਉਹਨੂੰ। ਕੋਈ ਨਸ਼ਾ ਪਤਾ ਨਹੀਂ ਕਰਦਾ ਸਾਡਾ ਬੱਚਾ ਵੀ ਸੋਫੀ ਆ।
ਕਿਸ ਤਰ੍ਹਾਂ ਮੌਤ ਹੋਈ ਹੈ, ਕੀ ਤਾਂ ਤੁਸੀਂ
ਇਹਨਾਂ
ਬਹੁਤ ਇਹਨਾਂ ਮਾਰਿਆ, ਸਿੱਧੀ ਮਾਰਿਆ, ਪੁਲਿਸ ਵਾਲਿਆਂ ਨੇ ਮਾਰਿਆ, ਜੰਡਿਆਲੇ ਵਾਲਿਆਂ ਨੇ ਇਹਨਾਂ ਮਾਰਿਆ।
ਚਾਰ ਵਜੇ ਚੁੱਕ ਕੇ ਲਿਆਏ।
मामला था जी आज जो जाम लगा?
ਪੰਜਾਬੀ ਹੈ ਨਾ? ਪੰਜਾਬੀ ਚ ਹੈ ਨਾ?
ਪੰਜਾਬੀ।
ਅੱਜ ਆਪਾਂ ਜੰਡਿਆਲਾ ਪੁਲਿਸ ਸਟੇਸ਼ਨ ਆਏ ਹੈ। ਜੰਡਿਆਲਾ ਪੁਲਿਸ ਸਟੇਸ਼ਨ 'ਚ ਸੰਤਰੀ ਨੂੰ ਇਤਲਾ ਮਿਲਾ ਸੀ ਕਿ ਸੱਤ ਸਵੇਰੇ ਸੱਤ ਵਜੇ ਇੱਕ ਜਿਹੜਾ ਵਿਅਕਤੀ ਗੁਰਪ੍ਰੀਤ ਸਿੰਘ, son of resident of ਕਿਲਾ ਜੀਵਨ ਸਿੰਘ, ਉਹਨਾਂ ਦਾ ਤਬੀਅਤ ਠੀਕ ਨਹੀਂ ਸੀ, ਜੋ ਹਵਾਲਾਤ 'ਚ ਅਰੈਸਟ ਕਰਕੇ ਅਰੈਸਟ ਕਰ ਰਹੇ ਸੀ। ਸੰਤਰੀ ਨੇ ਉਹਨਾਂ ਨੂੰ ਐਸਐਚਓ ਨੂੰ ਦੱਸ ਕੇ ਗਵਰਨਮੈਂਟ ਹਸਪੀਟਲ ਮਾਨਾਵਾਲਾ ਲੈ ਕੇ ਗਏ ਹੈ। ਜਦ ਗਵਰਨਮੈਂਟ ਹਸਪੀਟਲ ਮਾਨਾਵਾਲਾ ਪਹੁੰਚੇ, ਡਾਕਟਰ ਨੇ ਇਹ ਪ੍ਰੋਨਾਂਸ ਕੀਤਾ ਹੈ ਕਿ ਇਹ ਜਿਹੜਾ ਵਿਅਕਤੀ ਹੈ ਗੁਰਪ੍ਰੀਤ ਸਿੰਘ, ਉਹ ਉਹਨਾਂ ਦਾ ਡੈਥ ਹੋ ਚੁੱਕਾ ਹੈ। ਐਨ ਐਚ ਆਰ ਸੀ ਦਾ ਗਾਈਡਲਾਈਨਸ ਹੈ, ਸੁਪਰੀਮ ਕੋਰਟ ਦਾ ਗਾਈਡਲਾਈਨਸ ਹੈਗਾ ਕਿ ਜਦ ਵੀ ਕਸਟਡੀ 'ਚ ਕੋਈ ਡੈਥ ਹੁੰਦਾ ਹੈ, ਦੋ ਚੀਜ਼ਾਂ ਕਰਨਾ ਹੁੰਦੀ ਹੈ। ਇੱਕ ਜੋ ਜੁਡੀਸ਼ੀਅਲ ਮੈਜਿਸਟ੍ਰੇਟ ਦਾ ਇਨਕੁਆਇਰੀ ਹੋਣਾ ਚਾਹੀਏ, ਦੂਜਾ ਹੈ ਕਿ ਜੋ ਐਨ ਐਚ ਆਰ ਸੀ ਹੈ, ਚੌਵੀ ਆਵਰਸ ਦੇ ਵਿੱਚ ਇੱਕ ਚਿੱਠੀ ਲਿਖਣਾ ਹੈ ਕਿ ਜੁਡੀਸ਼ੀਅਲ ਇਨਕੁਆਇਰੀ ਕੀਤਾ ਜਾਵੇ, ਨਾਲ ਨਾਲ ਇੱਕ ਕਸਟਡੀ ਵਿੱਚ ਡੈਥ ਹੋਇਆ, ਇਹ ਇੰਟੀਮੇਸ਼ਨ ਕਰਨਾ ਹੁੰਦਾ ਹੈ। ਪੁਲਿਸ ਨੇ ਦੋਨੋਂ ਕੀਤੇ ਹੈ। ਹੁਣ ਮੈਂ ਆਪਣਾ ਐਸਐਚਓ ਜਿਹੜਾ ਹੈ ਉਹ ਗਏ ਹੈ ਸੈਸ਼ਨ ਜੱਜ ਮੈਡਮ ਦੇ ਕੋਲ ਸਾਈਨ ਲੈਣ ਲਈ ਕਿ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਨਿਯੁਕਤ ਕੀਤਾ ਜਾਏ ਤਾਂ ਕਿ ਇੱਕ ਇੰਡੀਪੈਂਡੈਂਟ ਜਾਂਚ ਹੋ ਜਾਏ ਕਿ ਕਸਟਡੀ ਡੈਥ ਕਿਵੇਂ ਹੋਇਆ। ਇਹਦੇ ਨਾਲ ਨਾਲ ਜਿਹੜਾ ਅ, ਵਿਅਕਤੀ ਦਾ ਡੈਥ ਹੋਇਆ, ਉਹਨਾਂ ਦਾ ਪਰਿਵਾਰ ਹਾਈਵੇ ਜੈਮ ਕੀਤਾ ਹੈ। ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹਨਾਂ ਦਾ ਜੈਮ ਕੀਤਾ ਹੈ ਆਪਣਾ ਜਿਹੜਾ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਿਹੜਾ ਹਾਈਵੇ ਹੈ। ਲਗਭਗ ਪੰਜ ਘੰਟੇ ਤੱਕ ਨੈਗੋਸ਼ੀਏਟ ਕੀਤੇ ਪਰਿਵਾਰ ਦੇ ਨਾਲ, ਉਹਨਾਂ ਨੂੰ ਸਮਝਾਏ ਹੈ ਕਿ ਇਹ ਜੋ ਡੈਥ ਹੋਇਆ, ਇਹਦਾ ਪੁਲਿਸ ਦਾ ਕੋਈ ਕਸੂਰ ਹੈ ਨਹੀਂ। ਇਹਨਾਂ ਨੂੰ ਆਪਾਂ ਮਲਟੀਪਲ ਸੋਰਸਸ ਵੀ ਦਿਖਾਏ ਹੈ ਤੇ ਇਹਨਾਂ ਨੂੰ ਇਹ ਵੀ ਸਮਝਾਇਆ ਹੈ ਕਿ ਇਹ ਇੰਡੀਪੈਂਡੈਂਟ ਏਜੰਸੀ ਜਿਹੜਾ ਹੈ, ਡਾਕਟਰਸ ਦਾ ਵੀ ਪੋਸਟਮਾਰਟਮ ਰਿਪੋਰਟ ਹੋ ਜਾਏਗਾ, ਨਾਲ ਨਾਲ ਆਪਣਾ ਜੇਐਮਐਸਸੀ ਮੈਡਮ ਦਾ ਇੰਡੀਪੈਂਡੈਂਟ ਜਾਂਚ ਵੀ ਹੋਏਗਾ ਜੋ ਬਿਲਕੁਲ ਇੰਡੀਪੈਂਡੈਂਟ ਰਹੇਗਾ। ਫਿਰ ਵੀ ਇਹਨਾਂ ਨੇ ਜੈਮ ਕੀਤੇ ਹੈ, ਪੁਲਿਸ ਨੇ ਕਾਫੀ ਮਿਹਨਤ ਕੀਤੀ। ਇਹ ਟਵੰਟੀ ਆਲਮੋਸਟ ਪੰਜ ਘੰਟੇ ਜੈਮ 'ਚ ਕਾਫੀ ਨੁਕਸਾਨ ਹੋ ਚੁੱਕਾ ਹੈ। ਆਪਣਾ ਜਿਹੜਾ ਫਲਾਈਟ ਪਕੜਨ ਵਾਸ- ਵਾਸਤੇ ਗਏ ਸੀ ਐਂਬੂਲੈਂਸ ਦੀ, ਪੁਲਿਸ ਦਾ ਪੂਰਾ ਕੋਸ਼ਿਸ਼ ਇਹ ਹੋਇਆ ਕਿ ਜੋ ਐਮਰਜੈਂਸੀ ਸਰਵਿਸ ਹੈ, ਜਿਵੇਂ ਹਸਪੀਟਲਸ ਹੈ, ਜਿਵੇਂ ਐਂਬੂਲੈਂਸ ਦਾ, ਉਹ ਬਿਨਾਂ ਕੋਈ ਰੋਕ ਚਲੇ ਜਾਏ। ਤੇ ਇੱਕ
ਪਹਿਲਾਂ ਗੁਰਪ੍ਰੀਤ ਤੇ ਕੋਈ ਪਹਿਲਾਂ ਵੀ ਪਰਚੇ ਹੈਗੇ?
ਇਹਦੇ ਇਹਦੇ ਉੱਤੇ ਜੀ ਇੱਕ ਔਰ ਪਹਿਲਾ ਪਰਚਾ ਹੈ, ਇੱਕ ਟਵੰਟੀ ਟਵੰਟੀ ਫੋਰ ਦਾ ਇੱਕ ਪਰਚਾ ਹੈ ਤੇ ਕੱਲ੍ਹ ਵੀ ਇੱਕ ਪਰਚਾ ਰਜਿਸਟਰ ਹੋਇਆ ਹੈ ਇਹਨਾਂ ਦੇ ਉੱਤੇ, ਐਨ ਡੀ ਪੀ ਐਸ ਦਾ ਪਰਚਾ।
ਸਰ, ਪੁਲਿਸ ਅਹ, ਲੋਕ ਕਹਿ ਰਹੇ ਨੇ, ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਵੀ ਕਹਿ ਰਹੇ ਨੇ ਕਿ ਪੁਲਿਸ ਨੇ ਲੱਖ ਰੁਪਈਆ ਮੰਗਿਆ ਸੀਗਾ ਇਹਨੂੰ ਛੱਡਣ ਦਾ ਤੇ ਜਿਹਦੇ ਇਹਨਾਂ ਨੇ ਕਿਸੇ ਦੇ ਕਹਿਣ ਤੇ ਸਾਡੇ ਬੱਚੇ ਨੂੰ ਮਾਰਿਆ। ਇਹਦੇ ਬਾਰੇ ਕੋਈ ਮੁੱਢਲੀ ਤਫਤੀਸ਼ ਕੋਈ ਸਾਹਮਣੇ ਆਇਆ?
ਨਹੀਂ ਜੀ, ਹੁਣ ਤੱਕ ਇਹ ਬਿਲਕੁਲ ਅਫਵਾਹ ਹੀ ਹੈ, ਇਹ ਮੇਰੇ ਨੋਟਿਸ ਨਹੀਂ ਹੈ।
ਜੋ ਪਰਿਵਾਰ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ, ਕਿੰਨੀ ਕੁ ਸੱਚਾਈ ਹੈਗੀ ਹੈ ਜੀ?
ਦੋਸ਼ ਕੀ ਲਗਵਾ ਰਹੇ
ਜਿਵੇਂ ਉਹਨਾਂ ਵੱਲੋਂ ਕਹਿ ਰਹੇ ਕੁੱਟਮਾਰ ਕੀਤੀ ਗਈ ਲੜਕੇ ਦੇ ਨਾਲ ਤੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਗਈ।
ਇਹ ਮੈਂ ਤੁਹਾਨੂੰ ਮੈਂ ਤੁਹਾਨੂੰ ਵਾਪਸ ਇਹੀ ਸਮਝਾ ਰਿਹਾ ਕਿ ਇਹ ਜੋ ਵੀ ਪਰਿਵਾਰ ਦੋਸ਼ ਲਗਾ ਰਿਹਾ, it's a complaint. ਜਿਹੜਾ ਕੰਪਲੇਨ ਤੇ ਜਾਂਚ ਕਰੇਗਾ, ਪੁਲਿਸ ਨਹੀਂ ਕਰੇਗਾ, ਕਿਉਂਕਿ ਇਹ ਹੁਣ ਹੋ ਗਿਆ ਕਸਟੋਡੀਅਲ ਡੈਥ। ਤੁਹਾਨੂੰ वही ਸਮਝਾ ਰਿਹਾ ਕਿ ਸੁਪਰੀਮ ਕੋਰਟ ਦਾ ਵਰਡਿਕਟ ਹੈ ਕਿ ਜੋ ਵੀ ਕਸਟੋਡੀਅਲ ਡੈਥ ਹੋਏਗਾ, because ਲੋਕਾਂ ਨੂੰ ਇਹ ਸਮਝੇ ਕਿ ਪੁਲਿਸ ਦੇ ਡੈਥ ਹੋਏਗਾ, ਫਿਰ ਪੁਲਿਸ ਜਾਂਚ will be affected. ਤੋ ਇੰਡੀਪੈਂਡੈਂਟ ਏਜੰਸੀ ਨੂੰ ਦੇ ਦਿੰਦੇ ਹੈ ਤੇ ਉਹਨਾਂ ਦਾ
ਸਰ, ਮ੍ਰਿਤਕ ਦਾ ਨਾਮ ਕੀ ਹੈ ਜੀ?
ਗੁਰਪ੍ਰੀਤ ਹੋਮਾ।
ਇਹ ਦੇ ਇਹ ਦੇ ਦਿੰਦੇ ਇੱਕ ਇਹ ਦੇ ਦਿੰਦੇ ਇੱਕ ਵੱਖਰਾ ਏਜੰਸੀ ਨੂੰ, ਡਾਕਟਰਸ ਨੂੰ। ਜੋ ਤੁਸੀਂ ਕਹਿ ਰਹੇ ਹੋ ਕਿ ਹਾਂਜੀ, ਇਹ ਮਾਰ ਕੁਟਾਈ ਕੀਤੇ, ਡਾਕਟਰਸ ਇੰਡੀਪੈਂਡੈਂਟ ਹੈ, ਡਾਕਟਰ ਜਾਂਚ ਕਰੇਂਗੇ, ਉਹ ਕਹੇਂਗੇ ਬੋਡੀ 'ਚ ਕੁਛ ਹੈ ਕਿ ਨਹੀਂ। ਹੁਣ ਜੇ ਐਮ I C madam ਆਏਗੀ, ਜੇ ਐਮ I C madam inquest ਕਰੇਂਗੇ। ਯੂਜੂਅਲੀ ਪੁਲਿਸ ਇੰਕੁਐਸਟ ਕਰਦੇ ਹੈ, ਇੱਥੇ ਜੇ ਐਮ I C madam ਆ ਕੇ ਉਹ ਇੰਕੁਐਸਟ ਕਰੇਂਗੇ ਕਿ ਬੋਡੀ 'ਚ ਕੋਈ ਕੁੱਟਮਾਰ ਹੈ ਕਿ ਨਹੀਂ। ਨਾਲ ਆਪਣਾ ਡਾਕਟਰਸ ਦਾ ਵੀ ਰਿਪੋਰਟ ਆਏਗਾ। ਉਸ ਤੋਂ ਬਾਅਦ ਇਹ ਜੋ ਇਨਕੁਆਇਰੀ ਰਿਪੋਰਟ
ਤੁਸੀਂ ਜਿਹੜੀ ਗਵਾਹੀ ਦੇ ਵਿੱਚ ਤੇ ਕਿਸ ਤਰ੍ਹਾਂ ਦਾ ਐਕਸ਼ਨ ਹੋਏਗਾ?
ਕਿਸੇ ਦਾ ਵੀ ਕਿਸੇ ਦਾ ਵੀ ਜੋ ਦੋਸ਼ ਹੈ ਜੀ, ਜੋ ਉਹਨਾਂ ਦੇ ਨਾਲ ਚਾਰ ਬੰਦੇ ਵੀ ਸੀ, ਆਪਣਾ ਇੱਥੇ ਕੈਮਰੇ ਵੀ ਹੈ, ਹਾਈ ਕੋਰਟ ਤੇ ਸੁਪਰੀਮ ਕੋਰਟ ਮੋਨੀਟਰਡ ਕੈਮਰੇਜ਼ ਵੀ ਹੈ ਇੱਥੇ। ਇਹ ਡਾਇਰੈਕਟ ਫੀਡ ਹੈ ਆਪਣਾ ਹਾਈ ਕੋਰਟ 'ਚ ਤੇ ਸੁਪਰੀਮ ਕੋਰਟ 'ਚ। ਜੇਕਰ ਕੋਈ ਦੋਸ਼ ਹੈ, ਐਕਸ਼ਨ ਲਿਆ ਜਾਂਦਾ।
ਹੁਣ ਕੀ ਆਸ਼ਵਾਸਨ ਦਿੱਤਾ ਗਿਆ?
ਸਰ, ਹੁਣ ਕੀ ਜਿਹੜਾ ਵਾ ਅਹ, ਜਾਮ ਪੂਰੀ ਤਰ੍ਹਾਂ ਖੁੱਲ ਚੁੱਕਿਆ, ਹਾਈਵੇ ਪੂਰੀ ਤਰ੍ਹਾਂ ਅਹ,
ਪੁਲਿਸ ਨੇ ਕਾਫੀ ਮਿਹਨਤ ਵੀ ਕੀਤੀ ਆਪਣੇ। ਮੈਂ ਵੀ ਇੱਥੇ ਖੜ੍ਹਾ ਸੀ, ਇੱਕ ਐਸ ਪੀ ਔਰ ਇੱਕ ਐਸ ਪੀ ਉੱਥੇ ਵੀ ਹੈ ਜਿੱਥੇ ਇਹ ਜੈਮ ਇਹਨਾਂ ਨੇ ਕੀਤੇ, ਨਾਲ ਚਾਰ ਪੰਜ ਡੀ ਐਸ ਪੀ ਸੀ ਤੇ ਕਾਫੀ ਲੋਕਾਂ ਨੂੰ ਵਿੱਚ ਪਾ ਕੇ ਆਪਾਂ ਨੈਗੋਸ਼ੀਏਟ ਵੀ ਕੀਤੇ। ਇਹਨਾਂ ਨੂੰ ਸਮਝਾ ਵੀ ਚੁੱਕੇ ਹਾਂ ਕਿ ਕਾਫੀ ਆਮ ਜਨ ਦਾ ਨੁਕਸਾਨ ਹੋ ਸਕਦਾ ਹੈ ਇਸ ਕਰਕੇ। ਫਿਰ ਲਾਸਟਲੀ ਪੰਜ ਘੰਟੇ ਤੋਂ ਬਾਅਦ ਹੋਇਆ।
ਮਾਮਲਾ ਆਇਆ, ਕੀ ਮਾਮਲਾ ਸੀ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੰਡਿਆਲਾ ਥਾਣੇ ਤੋਂ ਪੁਲਿਸ ਕੱਲ੍ਹ ਇੱਕ ਮੁੰਡੇ ਨੂੰ ਚੁੱਕ ਕੇ ਲੈ ਕੇ ਆਉਂਦੀ ਛਾਪਾ ਰਾਮ ਸਿੰਘ ਤੋਂ, ਕਿਲ੍ਹਾ ਜੀਵਨ ਸਿੰਘ ਤੋਂ, ਤੇ ਜਦੋਂ ਉਹਨੂੰ ਲੈ ਕੇ ਆਉਂਦੀ ਆ, ਆਪਣੇ ਥਾਣੇ ਦੀ ਕਸਟਡੀ ਦੇ ਵਿੱਚ ਰੱਖਦੇ ਆ, ਤੇ ਰਾਤ ਜਿਹੜੇ ਤੜਕੇ ਇਹਨਾਂ ਨੂੰ ਪਤਾ ਲੱਗਦਾ ਕਿ ਲੜਕੇ ਦੀ ਮੌਤ ਹੋ ਗਈ ਹੈ।
ਕਿਲਾ ਜੀ।
ਪੁਲਿਸ ਕਹਿ ਰਹੀ ਆ ਵੀ ਉਹਦੀ ਹਾਰਟ ਅਟੈਕ ਨਾਲ ਹੋਈ ਆ ਮੌਤ, ਜੋ ਪਰਿਵਾਰ ਕਹਿ ਰਿਹਾ ਵੀ ਨਹੀਂ, ਉਹਦੇ ਤੇ ਕੋਈ ਤਸ਼ੱਦਦ ਕੀਤਾ ਗਿਆ ਜਾਂ ਕੋਈ ਉਹਦੇ ਨਾਲ ਅਣਮਨੁੱਖੀ ਕਾਰਾ ਕੀਤਾ ਗਿਆ, ਤਾਂ ਕਰਕੇ ਉਹਦੀ ਇਹ ਡੈਥ ਹੋਈ ਆ। ਇਸ ਕਰਕੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਸੀਗੇ, ਜੀ ਸੀਗੇ, ਪਿੰਡ ਦੇ ਜੀ ਸੀਗੇ ਜਾਂ ਹੋਰ ਲਾਗੇ ਦੇ ਮੋਹਤਬਰ ਬੰਦਿਆਂ ਨੇ ਆ ਕੇ ਇੱਥੇ ਚੱਕਾ ਜਾਮ ਕੀਤਾ ਸੀਗਾ। ਪਰ ਉਸ ਤੋਂ ਬਾਅਦ ਕਾਫੀ ਮੁਸ਼ੱਕਤ ਤੋਂ ਬਾਅਦ ਸਾਨੂੰ ਹੁਣ ਪੁਲਿਸ ਪ੍ਰਸ਼ਾਸਨ ਨੇ ਇਹ ਆਸ਼ਵਾਸਨ ਦਵਾਇਆ ਕਿ ਜਿਹੜੀ ਇਹ ਕਿ ਮੈਡੀਕਲ ਬੋਰਡ ਬਣਾ ਦਿੱਤਾ ਗਿਆ ਤੇ ਐਡੀਸ਼ਨਲ ਸੈਸ਼ਨ ਜੱਜ ਜਿਹੜੇ ਆ ਉਹ ਚੰਦ ਮਿੰਟਾਂ ਦੇ ਵਿੱਚ ਇੱਥੇ ਆ ਰਹੇ ਆ, ਤੇ ਉਹ ਜਿੱਥੇ ਪਰਿਵਾਰ ਦੇ ਵੀ ਸਾਰੇ ਬਿਆਨ ਲੈਣਗੇ, ਉੱਥੇ ਉਹ ਸਾਰਾ ਮੌਕੇ ਤੇ ਮੌਕੇ ਵਾਰਦਾਤ ਵੀ ਸਾਰੀ ਵੇਖਣਗੇ ਤੇ ਜੋ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇਗੀ, ਤਾਂ ਕਿ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾ ਸਕੇ। ਅਸੀਂ ਵੀ ਪ੍ਰਸ਼ਾਸਨ ਤੋਂ ਤੇ ਜਿਹੜੇ ਵੀ ਕਮੇਟੀ ਜਾਂ ਬਣ ਰਿਹਾ, ਬੋਰਡ ਬਣ ਰਿਹਾ, ਅਸੀਂ ਉਹਨਾਂ ਨੂੰ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਜਿਹੜਾ ਪਰਿਵਾਰ ਨੂੰ ਇਹ ਜਿਹੜਾ ਇਨਸਾਫ ਜ਼ਰੂਰ ਦਵਾਇਆ ਦਵਾਇਆ ਦਿੱਤਾ ਜਾਵੇ, ਤਾਂ ਕਿ ਇਹਨਾਂ ਦੇ ਮਨ ਨੂੰ ਥੋੜ੍ਹਾ ਧਰਾਸ ਰਵੇ। ਇੰਨਾ ਹੀ ਇੰਨਾ ਹੀ ਬਸ ਅਸੀਂ ਇਸ ਕਰਕੇ ਹੀ ਇੱਥੇ ਅੱਜ ਹੁਣ ਥਾਣੇ ਬੈਠੇ ਹਾਂ। ਸਾਨੂੰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਚੰਦ ਹੀ ਮਿੰਟਾਂ ਦੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਜਿਹੜੇ ਆ ਉਹ ਆ ਰਹੇ ਨੇ, ਜਿਹੜੇ ਕਿ ਪਰਿਵਾਰ ਦੇ ਬਿਆਨ ਲੈਣਗੇ।